ਜੀ ਵੇਖੋ, ਸਭ ਤੋਂ ਪਹਿਲਾਂ ਤੇ ਜਿਹੜੀਆਂ ਮਾਵਾਂ ਵਿਡੋਵਰ ਨੇ, ਸਾਨੂੰ ਉਹਨਾਂ ਦਾ ਬਹੁਤ ਦੁੱਖ ਆ, ਜਿਹੜੇ ਉਹ ਇੰਨਾ ਸਮਾਂ ਉਹਨਾਂ ਨੇ ਕੱਢਿਆ। ਬਟ ਉਹਦੇ ਨਾਲ ਨਾਲ ਜਿਹੜੇ ਸਾਡੇ ਇੱਧਰ ਦੇ ਭੱਟੀ ਸਾਹਿਬ ਨੇ ਔਰ ਸਾਡੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬ ਨੇ, ਸਰਦਾਰ ਮਿੰਟਾ ਜੀ, ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਜੀ। ਔਰ ਇਹ ਬਹੁਤ ਹੀ ਸਮਾਜ ਲਈ ਵੀ ਸੋਹਣਾ ਮੈਸੇਜ ਆ ਔਰ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ। ਇਹ ਇਹਨਾਂ ਨੇ ਉਹਨਾਂ ਬਾਰੇ ਹੀ ਸੋਚਿਆ ਜਿਹੜੇ ਲੋੜਵੰਦ ਨੇ। ਔਰ ਉਹਦੇ ਨਾਲ ਨਾਲ ਖੈਰ ਇਹਨਾਂ ਨੇ ਇਹ ਵੀ ਚੀਜ਼ ਦਾ ਘਰ ਜਾ ਜਾ ਕੇ ਵੀ ਕਰ ਸਕਦੇ ਸੀ, ਬਟ ਸਾਰਿਆਂ ਨੂੰ ਇਕੱਠਾ ਕਰਕੇ ਇਸ ਲਈ ਇਹ ਕੀਤਾ, ਹਾਂ ਵੀ ਆਪਸ 'ਚ ਉਹਨਾਂ ਦਾ ਮਨ ਜਿਹੜਾ ਵਾ ਥੋੜ੍ਹਾ ਹੋਰ ਖੁਸ਼ਦਿਲ ਹੋ ਜੇ, ਆਪਸ 'ਚ ਵਿਚਾਰ ਸਾਂਝੇ ਕਰ ਲੈਣ, ਕੋਈ ਗੱਲਾਂ ਬਾਤਾਂ ਕਰ ਲੈਂਦੀਆਂ ਨੇ ਲੇਡੀਜ਼, ਹੋਰ ਪਿਆਰ ਵੱਧ ਜਾਂਦਾ ਹੈ। ਔਰ ਉਹਦੇ ਨਾਲ ਨਾਲ ਇਹਨਾਂ ਨੇ ਨਾ ਇੱਕ ਬੜੀ ਸੋਹਣੀ ਚੀਜ਼ ਕੀਤੀ ਹੈ, ਉਹਦੇ ਨਾਲ ਹੀ ਇਹਨਾਂ ਨੇ ਵਧਾਈ ਦੇ ਦਿੱਤੀ ਹੈ ਨਵੇਂ ਸਾਲ ਦੀ ਔਰ ਵੱਡੇ ਦਿਨ ਦੀ। ਜੀ ਵੇਖੋ, ਇਹ ਤੇ ਇਹਨਾਂ ਦਾ ਦਿਲ ਆ, ਇਹਨਾਂ ਦਾ ਮਨ ਆ। ਅੱਜ ਦੀ ਡੇਟ 'ਚ ਹਰ ਇਨਸਾਨ ਪੈਸੇ ਕਮਾ ਰਿਹਾ, ਬਟ ਪੈਸਾ ਜਿਹੜਾ ਜੋੜਨਾ, ਉਹਨੂੰ ਬੰਦ ਹੀ ਰੱਖੀ ਜਾਣਾ, ਉਹ ਕਿਤੇ ਨਾ ਕਿਤੇ ਹਰ ਕਿਸੇ ਦੀ ਆਪਣੀ ਸੋਚ ਆ। ਬਟ ਇਹ ਉਹ ਇਨਸਾਨ ਨੇ, ਇਹਨਾਂ ਨੇ ਜੇ 10 ਰੁਪਏ ਕਮਾਏ ਆ ਤੇ ਉਹਦੇ ਵਿੱਚੋਂ ਜਿਹੜੇ ਆ 6-7 ਰੁਪਏ ਘਰ ਲੈ ਜਾਣੇ ਆ, 3-4 ਰੁਪਏ ਜਿਹੜੇ ਉੱਪਰਲੇ ਆ, ਉਹ ਜੋੜ ਜੋੜ ਕੇ ਸਮਾਜ ਲਈ ਹੀ ਲਾਉਣੇ ਆ। ਨੋ ਡਾਊਟ ਸਰਕਾਰਾਂ ਵੀ ਕੰਮ ਕਰਦੀਆਂ ਨੇ, ਬਟ ਇਹ ਸਰਕਾਰ ਤੋਂ ਇੱਕ ਅਲੱਗ ਪ੍ਰੋਟੋਕਾਲ ਦੇ ਵਿੱਚ ਆ ਜਾਂਦੇ ਆ। ਇਹਨਾਂ ਦਾ ਜਿੱਥੇ ਦਿਲ ਕਰਦਾ ਵਾ, ਜਿਹੜੇ ਇਹਨਾਂ ਨੂੰ ਲੋੜਵੰਦ ਲੱਗਦੇ, ਉਹਨਾਂ ਦੀ ਪੂਰੀ ਆਪਣਾ ਸੇਵਾ ਹੁੰਦੀ ਆ। ਪਰ ਇਹਦੇ ਵਿੱਚ ਇਹ ਚੀਜ਼ ਆ, ਕਈ ਵਾਰ ਜਿੱਦਾਂ ਆਪਾਂ ਕਹਿ ਲੈਂਦੇ ਆ, ਕੋਈ ਘਰ ਇੱਦਾਂ ਦੇ ਹੁੰਦੇ ਨੇ, ਉਹਨਾਂ ਦੀ ਧੀਆਂ ਦਾ ਵਿਆਹ ਹੁੰਦਾ ਵਾ, ਉਹ ਇੰਨਾ ਨਹੀਂ ਇਕੱਠਾ ਹੋ ਪਾਉਂਦਾ ਰਾਸ਼ਨ ਵਗੈਰਾ, ਇਹ ਰਾਸ਼ਨ ਵੀ ਭੇਜ ਦਿੰਦੇ ਨੇ। ਮਿੰਟੇ ਭਾਈ ਦਾ ਤੇ ਬੜੀ ਵਾਰੀ ਸੁਣਿਆ ਵਾ, ਕੋਈ ਧੀ ਦਾ ਵਿਆਹ ਵਾ, ਨਹੀਂ ਗੱਲਬਾਤ ਬਣਨ ਦੀ, ਇੱਧਰੋਂ ਹੀ ਇਹਨਾਂ ਨੇ ਦੁੱਧ ਦਹੀਂ ਤੋਰ ਦੇਣਾ ਜੀ, ਪਨੀਰ ਤੋਰ ਦੇਣਾ, ਚਲੋ ਆ ਲਓ ਜੀ, ਕਰੋ ਕੰਮ। ਇੱਧਰੋਂ ਭੱਟੀ ਸਾਹਿਬ ਨੇ, ਇਹ ਵੀ ਜਿੰਨਾ ਉਹ ਹੋ ਸਕਦਾ ਆਪਣੇ ਵੱਲੋਂ ਰਾਸ਼ਨ ਪਾ ਦਿੰਦੇ ਨੇ। ਔਰ ਇਹ ਬੰਦੇ ਜਿਹੜੇ ਨੇ, ਇਹਨਾਂ ਦੀ ਸਾਰੀ ਟੀਮ ਜਿਹੜੀ ਹੈ, ਸਾਰੇ ਵਧਾਈ ਦੇ ਪਾਤਰ ਨੇ। ਔਰ ਮੈਂ ਸਰਦਾਰ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਜਿਹੜੇ ਇੱਥੇ ਬੈਠੇ ਵੀ ਸੀ, ਉਹਨਾਂ ਸਾਰਿਆਂ ਨੂੰ ਵੀ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ।
ਜੀ, ਕੰਬਲ ਦਾ ਤੇ ਇਹ ਆ ਕਿ ਵਿਧਵਾਵਾਂ ਨੂੰ ਫਸਟ ਟਾਈਮ ਕੀਤਾ ਗਿਆ ਹੈ। ਸੋ ਇਸ ਤੋਂ ਪਹਿਲਾਂ ਚਲੋ ਸੋਸ਼ਲ ਵਰਕ ਕਰਦੇ ਹੀ ਆ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਇਸ ਤਰ੍ਹਾਂ ਕਦੀ ਵੀ ਜੇ ਕਿਸੇ ਨੂੰ ਲੋੜ ਪੈਂਦੀ ਹੈ, ਉਹਨਾਂ ਦੇ ਨਾਲ ਅਸੀਂ ਕੰਧੇ ਨਾਲ ਕੰਧਾ ਲਾ ਕੇ ਖੜ੍ਹੇ ਹੁੰਦੇ ਹਾਂ। ਸੋ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਸਾਡੇ ਐਮਐਲਏ ਵੀ ਨੇ, ਕਾਰਜਕਾਰੀ ਪ੍ਰਧਾਨ ਪੰਜਾਬ ਵੀ ਨੇ, ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਚੱਲ ਰਹੇ ਹਾਂ। ਸੋ ਉਹਨਾਂ ਨੂੰ ਦੇਖ ਦੇਖ ਕੇ ਹੀ ਇਹ ਸਾਡੇ ਦਿਲ ਵਿੱਚ ਜੋ ਭਾਵਨਾਵਾਂ ਪੈਦਾ ਹੁੰਦੀਆਂ ਨੇ, ਉਹ ਤੇ ਇੱਕ ਇਹ ਆ ਕਿ ਉਹ ਪਹਿਲਾਂ ਪੂਰੇ ਬਟਾਲੇ ਦੀ ਸੇਵਾ ਕਰ ਰਹੇ ਸੀ, ਹੁਣ ਉਹ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਨੇ। ਸੋ ਉਹਨਾਂ ਨੂੰ ਦੇਖ ਕੇ ਅਸੀਂ ਇਹ ਸੋਚਿਆ ਕਿ ਕਿਉਂ ਨਾ ਅਸੀਂ ਆਪਣੇ ਇਸੇ ਇਲਾਕੇ ਦੀ ਸੇਵਾ ਕਰੀਏ, ਤਾਂ ਜੋ ਉਹਨਾਂ ਦੇ ਹੀ ਜ਼ਰੀਏ ਜੋ ਹੈ ਉਹ ਸਾਰੇ ਪੰਜਾਬ ਦੀ ਸੇਵਾ ਹੋ ਰਹੀ ਹੈ। ਸੋ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਕਦੇ ਵੀ ਕਿਸੇ ਪਾਰਟੀ ਦੇ ਕਿਸੇ ਵੀ ਵਰਕਰ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ। ਸਾਡੇ ਕੰਧੇ ਨਾਲ ਕੰਧਾ ਲਾ ਕੇ ਉਹ ਖੜ੍ਹੇ ਰਹਿੰਦੇ ਨੇ। ਸੋ ਧੰਨਵਾਦ ਜੀ।
ਮੈਂ ਬਲਵਿੰਦਰ ਸਿੰਘ ਮਿੰਟਾ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਬਟਾਲਾ। ਸੋ ਮੈਂ ਸਭ ਤੋਂ ਪਹਿਲਾਂ ਵੱਡੇ ਦਿਨ ਦੀਆਂ ਸਾਰਿਆਂ ਨੂੰ ਮੁਬਾਰਕਾਂ ਦੇਣਾ। ਵੱਡੇ ਦਿਨ ਦੀ ਖੁਸ਼ੀ ਦੇ ਵਿੱਚ ਜੋ ਅੱਜ ਸਾਰੇ ਸਾਡੇ ਭੱਟੀ ਭਾਜੀ ਹੁਣਾਂ ਨੇ ਸਾਰਿਆਂ ਨੇ ਰਲ ਕੇ ਜੋ ਇੱਕ ਵੱਡਾ ਪ੍ਰੋਗਰਾਮ ਕੀਤਾ, ਗਰੀਬਾਂ ਨੂੰ ਕੰਬਲ ਵੰਡਣੇ, ਸੋ ਬਹੁਤ ਵੱਡਾ ਉਪਰਾਲਾ ਵਾ। ਸੋ ਇੱਦਾਂ ਸੰਗਤ ਦੀ ਸੇਵਾ ਕਰਦੇ ਰਹਿਣਾ ਚਾਹੀਦਾ ਵਾ। ਸੋ ਮੇਰਾ ਇਹਨਾਂ ਸਾਰਿਆਂ ਨਾਲ, ਮੇਰੀ ਵਾਰਡ ਵੀ ਆ, ਮੈਂ ਇਹਨਾਂ ਸਾਰਿਆਂ ਨਾਲ ਬਹੁਤ ਪਿਆਰ ਆ। ਸੋ ਸਾਰਿਆਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਆ, ਬਹੁਤ ਬਹੁਤ ਧੰਨਵਾਦ।